ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਪਹੁੰਚੇ ਹੋਏ ਸੀ ਬਾਬਾ ਜਗਦੀਸ਼ ਮੁਨੀ ਤੇ ਬਾਬਾ ਕੌਲਦਾਸ ਜੀ ਸਮਾਧ ਉੱਪਰ, ਜਿੱਥੇ ਕਿ ਬਾਬਾ ਜਗਦੀਸ਼ ਮੁਨੀ ਜੀ ਦੀ ਬਰਸੀ ਮਨਾਈ ਜਾ ਰਹੀ ਹੈ। ਕਈ ਦੋ ਦਿਨਾਂ ਤੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਸਨ, ਜਿਨ੍ਹਾਂ ਦੇ ਕਿ ਅੱਜ ਭੋਗ ਪੈ ਰਹੇ ਨੇ ਜੀ। ਸੇਵਾ ਕਰਨ ਲਈ ਆਪਾਂ ਤਕਰੀਬਨ 4:30 ਵਜੇ ਪਹੁੰਚ ਚੁੱਕੇ ਹਾਂ। ਇਹ ਸੇਵਾਦਾਰ ਆਉਣਗੇ ਹੌਲੀ ਹੌਲੀ। ਹਲਵਾਈ ਸਾਹਿਬ ਨੇ ਟਾਈਮ ਦਿੱਤਾ ਸਾਨੂੰ ਵੈਸੇ 4 ਵਜੇ ਦਾ, 4:30, 4:45 ਵੱਜ ਚੁੱਕੇ, ਹਜੇ ਤੱਕ ਪਹੁੰਚੇ ਨਹੀਂ ਹੈਗੇ। ਤੇ ਆਪਾਂ ਵੇਟ ਕਰਦੇ ਹਾਂ ਹਲਵਾਈ ਸਾਹਿਬ ਦੀ, ਤੇ ਇੰਨੇ ਹੋਰ ਸੇਵਾ ਕਰਾਂਗੇ ਕੋਈ, ਹਲਵਾਈ ਸਾਹਿਬ ਪਹੁੰਚਣਗੇ। ਸਾਰਾ ਬਲੌਗ ਆਪਣਾ ਜ਼ਰੂਰ ਦੇਖਿਓ, ਤੁਹਾਨੂੰ ਆਪਾਂ ਸਾਰੇ ਦਰਸ਼ਨ ਵੀ ਕਰਾਵਾਂਗੇ। ਦੇਖੋ ਜੀ, ਸਵੇਰੇ ਸਵੇਰੇ ਦਾ ਟਾਈਮ ਹੈ, ਜਗਮਗ ਹੋ ਰਹੀ ਆ ਤੇ ਪਾਠ ਸਾਹਿਬ ਪਾਠ ਚੱਲ ਰਹੇ ਨੇ ਜੀ। ਥੋੜ੍ਹੇ ਸੇਵਾਦਾਰ ਜੀ ਪੰਜ ਚਾਰ ਜਣੇ ਪਹੁੰਚ ਚੁੱਕੇ ਆ, ਕੁਛ ਮੁੰਡੇ ਰਾਤ ਪਏ ਸੀ ਇੱਥੇ, ਉਹ ਨਹਾ ਨੂਹ ਕੇ ਆਉਣਗੇ ਤੇ ਇੰਨੇ ਅਸੀਂ ਕਰਾਂਗੇ ਸੇਵਾ, ਇੰਨੇ ਹਲਵਾਈ ਦੀ ਕਰਾਂਗੇ ਵੇਟ। ਦੇਖਦੇ ਹਾਂ ਕਿੰਨੇ ਕੁ ਟਾਈਮ ਚ ਆਉਂਦਾ। ਤੇ ਨਾਲ ਦਿਆਂ ਦੇਖੋ ਜੀ, ਇੱਥੇ ਹਲਵਾਈ ਇਸ ਭੱਠੀਆਂ 'ਚ ਕੱਲ੍ਹ ਰਾਤ ਵੀ ਚੱਲਿਆ ਸੀ ਕੰਮ। ਤੇ ਇੰਨੇ ਆਪਾਂ ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਦਈਏ। ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਜੀ। ਦੇਖੋ, ਬਾਬਾ ਜੀ ਪਾਠ ਕਰ ਰਹੇ ਨੇ। ਜਗਦੀਸ਼ ਮੁਨੀ ਸਮਾਧ, ਜਿੱਥੇ ਕਿ ਬਰਸੀ ਬਾਬਾ ਜਗਦੀਸ਼ ਮੁਨੀ ਜੀ ਦੀ ਮਨਾਈ ਜਾ ਰਹੀ ਆ। ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾ ਰਹੇ ਹਾਂ। ਸਾਰਾ ਬਲੌਗ ਆਪਣਾ ਦੇਖਿਓ, ਕੱਲੀ ਕੱਲੀ ਗੱਲ ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਆਪਾਂ ਕਰਾਂਗੇ ਸੇਵਾ ਝਾੜੂ ਲਾਉਣ ਦੀ, ਝਾੜੂ ਲਾਵਾਂਗੇ ਜੀ ਸਾਰੇ 'ਚ। ਕਿਉਂ ਹਜੇ ਹਲਵਾਈ ਆਏ ਨਹੀਂ, ਕੰਮ ਹੈ ਨਹੀਂ ਸੀ ਕੋਈ ਹੋਰ। ਚਲੋ ਕਹਿੰਦੇ ਝਾੜੂ ਲਾ ਦਈਏ, ਝਾੜੂ ਲਾਉਣਾ ਹੁੰਦਾ। ਸਫਾਈ ਕੀਤੀ ਸੀ ਰਲ ਕੇ ਸਾਰਿਆਂ ਨੇ, ਦੋ ਤਿੰਨ ਜਾਣਿਆਂ ਨੇ। ਸਾਰੀ ਸਮਾਧਾਂ 'ਚ ਲਾਇਆ ਝਾੜੂ। ਤੇ ਉਹਦੇ ਬਾਅਦ ਬਣ ਗਈ ਚਾਹ ਜੀ, ਹੁਣ ਪੀਵਾਂਗੇ ਆਪਾਂ ਚਾਹ। ਸਵੇਰੇ ਸਵੇਰੇ ਚਾਹ ਤੋਂ ਬਿਨਾਂ ਤੁਹਾਨੂੰ ਪਤਾ ਸਰੀਰ ਬਣਦਾ ਨਹੀਂ ਗਾ ਅਮਲੀ ਬੰਦਿਆਂ ਦਾ। ਪਿੰਡਾਂ ਦੀ ਚਾਹ ਤਾਂ ਜ਼ਰੂਰੀ ਹੈ ਸਾਡੇ ਵਾਸਤੇ। ਲਓ ਜੀ, ਤੇ ਪਹੁੰਚ ਰਹੇ ਨੇ ਸੇਵਾਦਾਰ, ਹੌਲੀ ਹੌਲੀ ਆਈ ਜਾਂਦੇ ਆ। ਤੇ ਅਸੀਂ ਪੀ ਰਹੇ ਹਾਂ ਚਾਹ। ਚਾਹ ਪੀ ਕੇ ਫਿਰ ਦੇਖਦੇ ਹਾਂ ਹਲਵਾਈ ਸਾਹਿਬ ਪਹੁੰਚ ਜਾਣਗੇ, ਫਿਰ ਕਰਾਂਗੇ ਸੇਵਾ ਸਟਾਰਟ, ਲੰਗਰ ਪਾਣੀ ਤਿਆਰ ਕਰਨੇ ਨੇ। ਤੇ ਲਓ ਜੀ, ਇੰਨੇ 'ਚ ਹੀ ਹਲਵਾਈ ਸਾਹਿਬ ਪਹੁੰਚ ਚੁੱਕੇ ਨੇ। ਦੇਖੋ, ਅੱਜ ਪਹਿਲਾਂ ਬਣਨਗੇ ਪਕੌੜੇ, ਚਾਹ ਨਾਲ ਪਕੌੜੇ ਚੱਲਣਗੇ। ਤੇ ਉੱਧਰ ਖਟਿਆਈ ਇਮਲੀ ਤਿਆਰ ਹੋ ਰਹੀ ਹੈ ਨਾਲ। ਦੇਖੋ ਜੀ, ਭੱਠੀ ਚੱਲ ਪਈ ਤੇ ਦੂਜੇ ਪਾਸੇ ਤਿਆਰ ਹੋ ਰਹੇ ਨੇ ਭੱਠੀਆਂ ਪਕੌੜਿਆਂ ਵਾਸਤੇ, ਕਿਉਂਕਿ ਜਿਹਨਾਂ ਭੋਗ ਤੋਂ ਪਹਿਲਾਂ ਚਾਹ ਨਾਲ ਪਕੌੜੇ ਚੱਲਦੇ ਨੇ ਜੀ। ਤੇ ਇੱਧਰ ਸੌਸ ਚਟਨੀ ਇਹਦੇ ਪਰ ਤਿਆਰ ਹੋਣ ਲੱਗ ਰਹੀ ਹੈ। ਤੇ ਲਓ, ਜਿਹੜੇ ਰਾਤ ਆਲੂ ਕੱਟੇ ਹੋਏ ਸੀ ਰੱਖ ਕੇ ਜੀ, ਕੱਟ ਕੇ, ਉਹ ਆ ਧੋ ਕੇ ਆਪਾਂ ਲਿਆਂਦੇ ਤੇ ਉੱਧਰ ਕੜਾਹੀ ਚਾੜ੍ਹਤੀ ਹਲਵਾਈ ਨੇ, ਅੱਗ ਮਚਾਤੀ, ਤੇਲ ਪਾਤਾ ਤੇ ਪਕੌੜਿਆਂ ਵਾਸਤੇ। ਲਓ ਜੀ, ਇੱਧਰ ਹੋਰ ਪਕੌੜੇ ਬਹੁਤ ਨਿਕਲਣਗੇ। ਇੱਧਰ ਆਪਣੇ ਭਰਾ ਲੱਗੇ ਹੋਏ ਨੇ, ਬੂਟੇ ਹੋਰੀ, ਕੁਲਦੀਪ ਹੋਰੀ, ਇੱਕ ਆਪਣੇ ਗੰਢੇ ਤੇ ਆਲੂ ਕੱਟਣ। ਆ ਮਸ਼ੀਨ ਜੀ ਸੌਖਾ ਕਰ ਦਿੰਦੇ ਬੰਦੇ ਨੂੰ, ਨਹੀਂ ਤਾਂ ਬਹੁਤ ਔਖਾ, ਹੱਥਾਂ ਨਾਲ ਕੱਟਣੇ ਬਹੁਤ ਔਖੇ ਨੇ। ਜਾਂ ਰੱਖੋ ਆਲੂ ਮਿੰਟ, ਗੰਢਾ ਮਿੰਟ 'ਚ ਮਾਰਿਆ ਕੰਮ, ਫਰੈਸ਼ ਹੋ ਜਾਂਦਾ ਕੰਮ, ਬਹੁਤ ਔਖਾ ਹੋ ਜਾਂਦਾ ਹੈ ਨਾ। ਤੇ ਲਓ ਜੀ, ਪਕੌੜੇ ਨਿਕਲਣੇ ਸਟਾਰਟ ਹੋ ਚੁੱਕੇ ਨੇ। ਪਹਿਲਾ ਪੂਰ ਪਾਤਾ ਹਲਵਾਈ ਸਾਹਿਬ ਨੇ।
ਤਕਰੀਬਨ 7 ਕੁ ਵਜੇ ਦਾ ਟਾਈਮ ਹੋਣ ਵਾਲਾ ਹੈ ਜੀ ਤੇ ਪਕੌੜੇ ਨਿਕਲਣੇ ਸਟਾਰਟ ਹੋ ਚੁੱਕੇ ਨੇ। ਮਟੀਰੀਅਲ ਤਿਆਰ ਕਰਾਤਾ ਜੀ ਸਾਰਾ ਅਸੀਂ ਨੇ, ਜਿੰਨਾ ਕੁ ਨਾਲ ਲੱਗ ਕੇ ਸਮਾਨ ਪਵਾਤਾ ਸੀ। ਚਲੋ ਕੱਢਣੇ ਦਾ ਹਲਵਾਈ ਸਾਹਿਬ ਨਹੀਂ ਹੁੰਦੇ ਨੇ। ਤੇ ਪਕੌੜੇ ਹੁਣ ਕੱਢੇ ਜਾ ਰਹੇ ਨੇ, ਦੇਖ ਰਹੇ ਤੁਸੀਂ, ਪਹਿਲਾਂ ਕੱਚੇ ਕੱਢਾਂਗੇ, ਫਿਰ ਦੁਬਾਰਾ ਤੁਹਾਨੂੰ ਪਤਾ ਪੱਕੇ ਕੱਢੇ ਜਾਂਦੇ ਨੇ ਹਲਵਾਈਆਂ ਵੱਲੋਂ। ਤੇ ਪਹਿਲਾ ਪੂਰ ਸਟਾਰਟ ਹੈ ਜੀ, ਪਾ ਚੁੱਕੇ ਨੇ। ਤੇ ਅੱਗੇ ਕਿਸੇ ਨੂੰ ਦਿਖਾਵਾਂਗੇ ਸਾਰਾ ਬਲੌਗ, ਬਣੇ ਰਹੋ ਆਪਣੇ ਨਾਲ। ਤੇ ਅੱਗੇ ਤੁਹਾਨੂੰ ਆਪਾਂ ਮਾੜੇ ਦਰਸ਼ਨ ਕਰਾ ਦਈਏ। ਦੇਖੋ ਜੀ, ਟੈਂਟ ਲਾਤਾ, ਹਜੇ ਇਹਨੂੰ ਉੱਚਾ ਕਰਾਂਗੇ। ਇਹ ਦਰਬਾਰ ਸਾਹਿਬ ਹੈ ਤੇ ਪਕੌੜੇ ਨਾਲ ਚੱਲੀ ਜਾਂਦੇ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਧਰ ਲਓ ਜੀ, ਹਲਵਾਈ ਸਾਹਿਬ ਕਹਿੰਦੇ ਮੈਨੂੰ ਸੇਕ ਲੱਗਦਾ। ਫਿਰ ਆਪਣਾ ਭਰਾ ਪ੍ਰੀਤ ਮਿੱਟੀ, ਗਿੱਲੀ ਮਿੱਟੀ ਬਣਾ ਕੇ ਲਿਆਇਆ, ਉੱਥੇ ਲਾ ਰਹੇ ਆ ਵੀ ਸੇਕ ਨਾ ਲੱਗੇ ਹਲਵਾਈ ਨੂੰ, ਕੋਈ ਸੇਕ ਲੱਤਾਂ ਨੂੰ ਲੱਗਦਾ। ਔਖਾ ਭਾਈ ਕੰਮ ਕਿਹੜਾ ਸੌਖੇ ਨੇ, ਖੈਰ ਕਮਾਈ ਕਰਨੀਆਂ ਬਹੁਤ ਔਖੀਆਂ ਨੇ। ਤੇ ਲਾਤਾ ਤੇ ਪਕੌੜੇ ਚੱਲ ਰਹੇ ਨੇ, ਦੜਾ ਦੜ ਨਿਕਲੀ ਜਾਂਦੇ ਨੇ। ਉਧਰ ਲਾ ਤੇ ਦੋ ਮੰਜੇ ਲਾਵਾਂਗੇ, ਵੈਸੇ ਲਾਈ ਨਹੀਂ ਹੈਗੇ, ਉਹਨਾਂ ਤੇ ਪਾਵਾਂਗੇ। ਤੇ ਲਓ ਜੀ, ਤੁਹਾਨੂੰ ਮੈਂ ਵੀ ਆਪਣੀ ਸ਼ਕਲ ਦਿਖਾ ਦਾਂ ਮਾੜੀ ਜੀ ਦੁਬਾਰੇ। ਤੇ ਪਕੌੜੇ ਨਿਕਲ ਚੁੱਕੇ ਨੇ, ਦੇਖੋ ਨਾਲ ਹੀ ਤਿਆਰੀਆਂ ਹੋ ਰਹੀਆਂ ਨੇ ਮਾਲਪੂੜੇ ਦੀਆਂ। ਮਾਲਪੂੜਾ ਵੀ ਚੱਲਣਾ ਜੀ ਇੱਧਰ। ਉਹ ਤਿਆਰ ਅੰਬਰਤੀ, ਜਿਹਨੂੰ ਆਪਾਂ ਕੜ੍ਹੀ ਕਹਿੰਦੇ ਆ, ਬਹੁਤ ਟੌਪ ਕਲਾਸ ਹੁੰਦੀ ਹੈ, ਬਹੁਤ ਸਿਰਾ ਗੱਲਬਾਤ ਹੁੰਦੀ ਹੈ, ਬਹੁਤ ਸਵਾਦ ਅੰਬਰਤੀ ਹੁੰਦੀ ਹੈ। ਇਹ ਸਾਰਾ ਸਮਾਨ ਤਿਆਰ ਹੈ ਜੀ ਅੰਬਰਤੀ ਵਾਸਤੇ, ਕੜ੍ਹੀ ਵਾਸਤੇ ਯਾਨੀ ਕਿ। ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ ਪ੍ਰੋਸੈਸ। ਤੇ ਨਾਲ ਦੀ ਨਾਲ ਚੱਲ ਰਹੇ ਨੇ ਮਾਲਪੂੜੇ। ਦੇਖੋ ਜੀ, ਬੜਾ ਇਹ ਬਾਬਾ ਜਦੋਂ ਵੀ ਜਗਦੀਸ਼ ਮੁਨੀ ਜੀ ਦੀ, ਬਾਬਾ ਜੀ ਦੀ ਬਰਸੀ ਹੁੰਦੀ ਹੈ, ਮਾਲਪੂੜੇ ਬਣਦੇ ਨੇ। ਬਾਬਾ ਜੀ ਨੂੰ ਬਹੁਤ ਪਸੰਦ ਸੀ, ਬਾਬਾ ਜੀ ਆਪ ਮਾਲਪੂੜੇ ਬਣਾਉਂਦੇ ਹੁੰਦੇ ਸੀ, ਬਹੁਤ ਸੇਵਾ ਕੀਤੀ ਉਹਨਾਂ ਨਾਲ ਅਸੀਂ ਨੇ, ਛੋਟੇ ਹੁੰਦੇ ਸੀ ਉਦੋਂ ਅਸੀਂ। ਤੇ ਮਾਲਪੂੜੇ ਨੂੰ ਬਹੁਤ ਪਸੰਦ ਸੀ, ਤਾਂ ਕਰਕੇ ਮਾਲਪੂੜੇ ਹੀ ਉਹਨਾਂ ਦੀ ਬਰਸੀ ਤੇ ਬਣਾਏ ਜਾਂਦੇ ਨੇ। ਤੇ ਚੱਲੀ ਜਾਂਦਾ ਕੰਮ ਤੇ ਨਾਲ ਚੱਲ ਰਿਹਾ ਪਕੌੜਿਆਂ ਦਾ ਕੰਮ, ਤੇ ਨਾਲ ਹੀ ਜੇ ਚਲਾਤਾ ਜੀ ਪਕੌੜੇ ਚਾਹ ਨਾਲ। ਹੁਣ ਜਿੰਨੇ ਵੀ ਸੇਵਾਦਾਰ ਸੀਗੇ ਜਾਂ ਕੋਈ ਦੁੱਧ ਦੇਣ ਆਉਂਦੇ ਨੇ, ਜਿੰਨੇ ਵੀ ਸੰਗਤ, ਸਾਰਿਆਂ ਵਾਸਤੇ। ਸਾਡਾ ਬਾਪੂ ਸ਼੍ਰੀ ਪਹੁੰਚ ਚੁੱਕਿਆ, ਅਸੀਂ ਪਹਿਲਾਂ ਖਾ ਲਏ, ਵੈਸੇ ਤੁਹਾਨੂੰ ਦਿਖਾਏ ਨਹੀਂ ਹੈਗੇ। ਲਓ ਜੀ, ਅਮਰ ਜੀ ਕਹਿੰਦਾ ਮੇਰੀ ਵੀਡੀਓ ਬਣਾ ਭਾਈ, ਮੈਂ ਜ਼ਰੂਰ ਬਣਾਵਾਂਗੇ। ਤੇ ਲੱਗੇ ਪਕੌੜੇ ਖਾਣ, ਅਸੀਂ ਖਾ ਲਏ ਪਹਿਲਾਂ, ਵੈਸੇ ਹੁਣ ਦਿਖਾਇਆ ਨਹੀਂ ਹੈਗਾ ਵੀ ਚਲੋ ਕਾਹਨੂੰ ਦਿਖਾਉਣਾ, ਬਾਹਲੇ ਖਾ ਗਏ ਸੀ, ਤਾਂ ਕਰਕੇ ਦਿਖਾਇਆ ਨਹੀਂ ਹੈਗਾ। ਤੇ ਸਾਰੇ ਸੇਵਾਦਾਰ ਤੇ ਦੁੱਧ ਦੇਣ ਵਾਲੇ ਭਰਾ ਜਿੰਨੇ ਵੀ ਹੈਗੇ ਨੇ, ਸਾਰੇ ਚਾਹ ਨਾਲ ਛਕ ਰਹੇ ਨੇ ਪਕੌੜੇ। ਦੇਖੋ, ਤੇ ਨਾਲ ਦੀ ਨਾਲ ਕੰਮ ਚੱਲੀ ਜਾਂਦਾ ਹਲਵਾਈ ਵਾਲਾ। ਪਕੌੜਿਆਂ ਦੇ ਦੇ ਪਕੌੜਾ ਲੈ ਪਕੌੜਾ ਹੋਈ ਪਈ ਆ। ਉਹ ਦੇਖ ਰਹੇ ਹੋ ਪਿੱਛੇ ਜੀ, ਮਾੜਾ ਦਿਖਾਵਾਂ ਤੁਹਾਨੂੰ, ਮੰਜੇ ਦੋ ਭਰੇ ਹੋਏ ਨੇ ਜੀ ਪਕੌੜਿਆਂ ਦੇ। ਸੰਗਤ ਬਹੁਤ ਪਹੁੰਚ, ਪਕੌੜੇ ਤਕਰੀਬਨ ਸਾਰੇ ਹੀ ਖਾ ਲੈਂਦੇ ਨੇ ਵਾਹਵਾ। ਜਿਹੜੇ 9 ਵਜੇ ਤੱਕ ਪਹੁੰਚ ਜਾਂਦੇ ਨੇ, ਉਹ ਤਾਂ ਖਾ ਹੀ ਲੈਂਦੇ ਨੇ। ਤਕਰੀਬਨ 9 ਵਜੇ ਤੱਕ, 9, 9:30 ਤੱਕ ਪਕੌੜਾ ਲੰਗਰ ਚੱਲਦਾ। ਜਿਹੜੇ ਤੋਂ ਬਾਅਦ ਬਚ ਰਹਿੰਦੇ ਨੇ, ਚਲੋ ਫਿਰ ਉਹ ਬਾਅਦ ਚ ਉਦੋਂ ਵਰਤਾਇਆ ਜਾਂਦਾ ਜੀ। ਤੇ ਇੱਧਰ ਨਾਲ ਹੀ ਤਿਆਰੀ ਹੋ ਰਹੀ ਹੈ ਸਾਰੀ, ਤੁਹਾਨੂੰ ਇਹ ਵੀ ਦਿਖਾ ਦਈਏ ਆਪਾਂ। ਇੱਧਰ ਖੀਰ ਬਣਨੀ ਹੈ, ਤੇ ਅੰਬਰਤੀ ਤਿਆਰ ਹੋ ਰਹੀ ਹੈ। ਇੱਧਰ ਬਾਬਾ ਜੀ ਦੇਗ ਤਿਆਰ ਕਰ ਰਹੇ ਨੇ ਤੇ ਨਾਲ ਮੁੰਡੇ ਭਾਂਡੇ ਦੀ ਸੇਵਾ ਕਰ ਰਹੇ ਨੇ। ਸੰਗਤ ਅਜੇ ਪਹੁੰਚੀ ਨਹੀਂ, ਹੌਲੀ ਹੌਲੀ ਸੇਵਾਦਾਰ। ਲਓ ਜੀ, ਅੰਬਰਤੀ ਤਾਂ ਹੋ ਗਈ ਤਕਰੀਬਨ ਤਿਆਰ ਹੋਣ ਲੱਗ ਰਹੀ ਹੈ। ਦੇਖੋ, ਤਿਆਰ ਹੀ ਮੰਨ ਸਕਦੇ ਹਾਂ ਆਪਾਂ, ਹਜੇ ਤਾਂ ਮਟੀਰੀਅਲ ਪਊ ਵੈਸੇ ਉਹ 'ਚ। ਇਹਦਾ ਆਪਾਂ ਨੂੰ ਅਲੱਗ ਬਲੌਗ ਦਿਖਾਵਾਂ ਇਸ ਨੂੰ ਵੀ ਦੇਖਿਓ ਸਾਰਾ ਕਿੱਦਾਂ ਪ੍ਰੋਸੈਸ, ਕਿੱਦਾਂ ਅੰਬਰਤੀ ਤਿਆਰ ਹੁੰਦੀ ਹੈ, ਕੜ੍ਹੀ ਕਿੱਦਾਂ ਤਿਆਰ ਹੁੰਦੀ ਹੈ, ਸਾਰੀ ਉਹ ਦਿਖਾਵਾਂਗੇ, ਉਹ ਅਲੱਗ ਬਲੌਗ ਬਣਾਵਾਂਗੇ ਤੁਹਾਨੂੰ ਆਪਾਂ। ਤੇ ਲਓ ਜੀ, ਇਹ ਤਿਆਰ ਹੋ ਚੁੱਕੀ ਆ, ਹੁਣ ਬਾਅਦ ਬਣੂਗੀ ਖੀਰ। ਲਓ ਜੀ, ਕਰੋ ਦਰਸ਼ਨ ਬਾਬਾ ਰਾਮ ਮੁਨੀ ਜੀ, ਜੋ ਇੱਥੇ ਗੱਦੀ ਨਸ਼ੀਨ ਨੇ, ਸੇਵਾਦਾਰ ਮੇਨ ਮੁੱਖ ਬਾਬਾ ਜੀ, ਸਾਰਾ ਦੇਖਭਾਲ ਇਹੀ ਕਰਦੇ ਨੇ। ਤੇ ਲਓ ਜੀ, ਚੱਲ ਰਿਹਾ ਕੰਮ ਇੱਧਰ, ਪਕੌੜੇ ਛਕੀ ਜਾਂਦੇ ਸੰਗਤ ਨਾਲ ਦੀ ਨਾਲ, ਜਿਹੜੇ ਆਈ ਜਾਂਦੇ ਨੇ, ਖਾਈ ਜਾਂਦੇ ਨੇ। ਚਾਹ ਨਾਲ ਪਕੌੜੇ ਚੱਲ ਰਹੇ ਨੇ ਗਰਮਾ ਗਰਮ, ਨਾਲ ਮਿੱਠੀ ਚਟਨੀ ਤਿਆਰ ਹੈ। ਖਾਓ ਤੇ ਲਓ ਨਜ਼ਾਰੇ, ਕਰੋ ਸੇਵਾ। ਤੇ ਨਾਲ ਉਧਰ ਪਿੱਛੇ ਚੱਲੀ ਜਾਂਦਾ ਕੰਮ, ਪਕੌੜੇ ਬਣੀ ਜਾਂਦੇ ਨੇ ਤੇ ਨਾਲ ਹੀ ਬਣੀ ਜਾਂਦੇ ਨੇ ਮਾਲਪੂੜੇ। ਹੋ ਗਈ ਬਹੁਤ ਸਵਾਦ, ਸਿਰਾ ਗੱਲਬਾਤ ਹੋਈ ਪਈ ਆ। ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ। ਦੇਖੋ ਜੀ, ਕਰੋ ਦਰਸ਼ਨ ਮਿੱਠੀ ਚਟਨੀ ਦੇ ਤੇ ਪਕੌੜਿਆਂ ਦੇ, ਤੇ ਪਕੌੜਾ ਹੋਈ ਪਈ ਆ। ਤੇ ਦੇਖੀ ਚੱਲਿਓ ਅੱਗੇ ਅੱਗੇ ਕੀ ਬਣਦਾ। ਤੇ ਨਾਲ ਖੀਰ ਧਰਤੀ ਆਪਾਂ ਨੇ, ਖੀਰ 'ਚ ਪਾਤਾ, ਕਹਿੰਦੇ ਚੱਕੋ ਮੁੱਠੀਆਂ ਦੀਆਂ ਮੁੱਠੀਆਂ ਸਿੱਟਤੀਆਂ ਖੋਪੇ ਦੀਆਂ। ਲੈ ਖੋਪਾ ਦੇ ਖੋਪਾ ਹੋਈ ਪਈ, ਇਹ ਤੋਂ ਬਾਅਦ ਪਾਵਾਂਗੇ ਜੀ ਆਪਾਂ ਹਜੇ ਦਾਖਾਂ, ਬਦਾਮ, ਕਾਜੂ ਵਗੈਰਾ ਵੀ ਪਾਵਾਂਗੇ। ਤੇ ਖੀਰ ਦਾ ਵੀ ਬਲੌਗ ਇੱਕ ਆਪਾਂ ਅਲੱਗ ਤਿਆਰ ਕਰਿਆ ਤੁਹਾਡੇ ਵਾਸਤੇ ਸਪੈਸ਼ਲ, ਖੀਰ ਦੀ ਰੈਸਪੀ, ਖੀਰ ਕਿੱਦਾਂ ਤਿਆਰ ਕਰਦੇ ਨੇ ਹਲਵਾਈ ਜਿਹੜੇ, ਆਪਾਂ ਘਰੇ ਤਾਂ ਸਾਰੀ ਬਣਾਉਂਦੇ ਹਾਂ, ਹਲਵਾਈ ਕਿੱਦਾਂ ਤਿਆਰ ਕਰਦੇ ਨੇ, ਉਹਦੇ ਵਾਸਤੇ ਆਪਾਂ ਇੱਕ ਅਲੱਗ ਬਲੌਗ ਤਿਆਰ ਕਰਿਆ, ਉਹ ਵੀ ਜ਼ਰੂਰ ਦੇਖਿਓ। ਤੇ ਲਓ ਜੀ, ਖੀਰ 'ਚ ਖੁਰਚਣਾ ਚੱਲ ਰਿਹਾ, ਦੁੱਧ ਕੜ੍ਹੀ ਜਾ ਰਿਹਾ ਹਜੇ ਤਾਂ। ਫਿਰ ਚੌਲ ਵਗੈਰਾ ਪਾਵਾਂਗੇ। ਤੇ ਸੀਆ ਤੇ ਨਿਆਰਾ ਆਪਦੀ ਦਾਦੀ ਨਾਲ ਪਹੁੰਚ ਚੁੱਕੇ ਨੇ ਪਕੌੜੇ ਖਾਣ। ਇਹਨਾਂ ਨੂੰ ਪਕੌੜਿਆਂ ਦਾ ਬਹੁਤ ਸ਼ੌਂਕ ਹੈ। ਲਓ ਜੀ, ਕਹਿੰਦਾ ਜੀ ਖਾਣੇ ਪਕੌੜੇ। ਆਪਦੀ ਦਾਦੀ ਨਾਲ ਪਹੁੰਚ ਚੁੱਕੀਆਂ ਨੇ ਸੀਆ ਤੇ ਨਿਆਰਾ। ਤੇ ਨਾਲ ਤੋਂ ਟੈਂਟ ਦਾ ਕੰਮ ਚੱਲ ਰਿਹਾ ਜੀ, ਟੈਂਟ ਬੰਨ੍ਹਿਆ ਜਾ ਰਿਹਾ। ਪਰਦੇ ਬੰਨ੍ਹ ਕੇ ਫਿਰ ਇਹਨੂੰ ਉੱਚਾ ਚੱਕਾਂਗੇ। ਇਹ ਪ੍ਰੋਸੈਸ ਵਧੀਆ, ਕੋਈ ਟੋਆ ਪੱਟਣ ਦੀ ਲੋੜ ਨਹੀਂ ਹੈਗੀ। ਲਓ ਤੇ ਸੀਆ ਤੇ ਨਿਆਰਾ ਛਕ ਰਹੇ ਨੇ ਦਾਦੀ ਨਾਲ ਪਕੌੜੇ। ਇਹ ਟੈਂਟ ਵਾਲਾ ਕੰਮ ਸੌਖਾ ਜੀ, ਪਰਦਾ ਬੰਨੋ, ਥੱਲੇ ਤਾਂ ਚੱਕ ਕੇ ਥੱਲੇ ਇੱਕ ਪੈਪ ਚ ਲਾ ਦੇਣਾ, ਟੋਆ ਪੱਟਣ ਦੀ ਲੋੜ ਹੈ ਨਾ। ਬੜਾ ਚੱਬੇ ਦਾ ਘੱਟ ਗਿਆ ਕੰਮ, ਨਹੀਂ ਅੱਗੇ ਸੜਕਾਂ ਪੱਟੀ ਜਾਂਦੇ, ਗਲੀਆਂ ਪੱਟੀ ਜਾਂਦੇ, ਫਰਸ਼ ਪੱਟੀ ਜਾਂਦੇ, ਇਹ ਤੋਂ ਬਚਤ ਰਹਿਣ ਲੱਗ ਗਈ। ਚਲੋ ਹਨਾ, ਵਧੀਆ ਗੱਲ ਇਹ ਵੀ ਨਵੀਂ ਨਵੀਆਂ ਕਾਢਾਂ ਆਉਂਦੀਆਂ ਰਹਿੰਦੀਆਂ ਨੇ, ਤਕਨੀਕਾਂ ਜ਼ਰੂਰੀ ਨੇ। ਤੇ ਭਾਈ ਸੇਵਾਦਾਰ ਬੈਠੇ ਨੇ ਆਪਣੇ ਭਰਾ ਸਾਰੇ, ਇਹ ਤਾਂ ਤਿੰਨ ਦਿਨਾਂ ਦੀ ਸੇਵਾ ਕਰ ਰਹੇ ਨੇ, ਤਾਂ ਅੱਜ ਹੀ ਪਹੁੰਚੇ ਸੀ। ਬਹੁਤ ਸੇਵਾ ਕਰਦੇ ਨੇ ਮੁੰਡੇ ਸਾਰੇ, ਲਾਡੀ ਹੋਰੀਂ, ਮਨਪ੍ਰੀਤ ਹੋਰੀਂ, ਕੁਲਦੀਪ ਹੋਰੀਂ ਸਾਰੇ, ਆਪਣਾ ਸੀਪਾ ਮੈਂਬਰ ਹੋ ਗਿਆ, ਸਾਰੇ ਜਿੰਨੇ ਭਰਾ ਨੇ ਬਹੁਤ ਸੇਵਾ ਕਰਦੇ ਨੇ ਤੇ ਸੰਤੇ ਹੋਰੀਂ। ਲਓ ਜੀ, ਟੈਂਟ ਆਪਾਂ ਚੱਕਤਾ ਤਾਂਹਾਂ ਤੇ ਥੱਲੇ ਪੱਲੜ ਵਿਛਾ ਤੇ ਨੇ। ਤੇ ਇੱਧਰ ਸਾਡੇ ਸਰਪੰਚ ਸਾਹਿਬ ਪਹੁੰਚ ਚੁੱਕੇ ਨੇ, ਮੈਂਬਰ ਬਿੰਦੀ ਜੀ ਸਾਡੇ ਨਾਲ ਬੈਠੇ ਨੇ, ਸਰਪੰਚ ਸਾਹਿਬ ਵੀ ਪਹੁੰਚੇ ਨੇ, ਛਕ ਰਹੇ ਨੇ ਚਾਹ ਨਾਲ ਪਕੌੜੇ ਤੇ ਸੇਵਾਦਾਰ ਭਾਈ ਲੱਗ ਰਹੇ ਨੇ ਸੇਵਾ ਕਰਨ। ਚਾਹ ਨਾਲ ਪਕੌੜੇ ਛਕਾਉਂਦੇ ਹੋਏ ਸੰਗਤ ਆਉਣ ਲੱਗ ਚੁੱਕੀ ਹੈ। ਤਕਰੀਬਨ 8 ਤੋਂ ਉੱਪਰ ਟਾਈਮ ਹੋ ਚੁੱਕਿਆ ਜੀ, 8, 8:30 ਦਾ। ਤੇ ਇੱਧਰ ਦੱਸਿਆ ਨੇ ਵੀ ਚੱਲ ਹੀ ਰਿਹਾ ਜੀ ਕੰਮ ਜ਼ੋਰਾਂ ਤੇ, ਤੇ ਨਾਲ ਹੀ ਨਵੇਂ ਘੋਲ ਤਿਆਰ ਹੋ ਰਹੇ ਨੇ।
ਮਾਲ ਪੂੜਿਆਂ ਵਾਸਤੇ ਚੱਲੀ ਜਾਂਦਾ ਕੰਮ, ਬਹੁਤ ਵੱਡੇ ਲੈਵਲ ਤੇ ਬਣਦਾ ਜੀ ਕੰਮ। ਜਿਹੜੇ ਸੇਵਾਦਾਰ ਹੁੰਦੇ ਨੇ, ਚਲੋ ਬਾਹਰੋਂ ਸੰਗਤ ਬਹੁਤ ਆਉਂਦੀ, ਉਹਨਾਂ ਨੂੰ ਵੀ ਭੋਗ ਦਿੱਤਾ ਜਾਂਦਾ। ਇੱਧਰ ਸਾਡੇ ਸੁੱਖੀ ਹਲਵਾਈ ਜੀ, ਡਾਕਟਰ ਸਾਹਿਬ ਸਾਡੇ ਚਾਚਾ ਜੀ ਤੇ ਮੇਰਾ ਵੱਡਾ ਭਰਾ, ਇਹ ਕਹਿੰਦੇ ਅਸੀਂ ਹਲਵਾਈ ਬਣਨਾ। ਇਹਨਾਂ ਨੇ ਕੱਢੇ ਦੇਖੋ ਜੀ, ਫਿਰ ਕਹਿੰਦੇ ਅਸੀਂ ਬਣਾਵਾਂਗੇ। ਹਲਵਾਈ ਨੂੰ ਦਿੱਤੀ ਰੈਸਟ। ਤੇ ਪਿੱਛੇ ਖੜ੍ਹਿਆ ਆਪਣਾ ਕਾਲਾ ਭਰਾ, ਸਾਡੇ ਚਾਚਾ ਜੀ ਡਾਕਟਰ ਸੁੱਖੀ ਜੀ ਤੇ ਮੇਰਾ ਵੱਡਾ ਭਰਾ ਹਰਦੀਪ ਕੁਮਾਰ ਜੀ ਲੱਗੇ ਹੋਏ ਨੇ ਮਾਲ ਪੂੜੇ ਕੱਢਣ, ਕਾਲਾ ਨਾਲ ਰਾਇ ਦਿੰਦਾ ਹੋਇਆ। ਲਓ ਜੀ, ਇਹਨਾਂ ਨੇ ਕੰਮ ਨਵਾਂ ਸਟਾਰਟ ਕਰ ਰਿਹਾ, ਗਾਹਾਂ ਨੂੰ ਮਿਲਾ ਇਹਨਾਂ ਨੂੰ ਸਾਈ ਦੇ ਦਿਆ ਕਰਾਂਗੇ, ਹਲਵਾਈ ਦੀ ਲੋੜ ਨਹੀਂ। ਵਧੀਆ ਬਣਾ ਰਹੇ ਨੇ ਦੇਖੋ। ਇੱਕ ਹਲਵਾਈ ਪੁੱਛ ਲਿਆ ਕਰਾਂਗੇ ਬਸ ਘੋਲ ਜਿਹਾ ਤਿਆਰ ਕਰਨ ਵਾਸਤੇ। ਚਲੋ ਇਹ ਬਾਰੇ ਨਹੀਂ ਪਤਾ ਹੁੰਦਾ ਕਿੰਨਾ ਕੀ ਪਾਉਣਾ, ਬਾਕੀ ਤਾਂ ਬਣਾਈ ਦਿਆ ਕਰਨਗੇ। ਮੈਨੂੰ ਲੱਗਦਾ ਸਾਡੇ ਬੰਦੇ ਦੋ ਤਿੰਨ ਹੋ ਗਏ ਹਲਵਾਈ ਹੁਣ। ਲਓ ਭਾਈ, ਬਹੁਤ ਘੈਂਟ ਤਿਆਰ ਕਰ ਰਹੇ ਸੀ, ਗੱਲ ਨਹੀਂ, ਖੈਰ ਵਧੀਆ ਬਣਾ ਰਹੇ ਨੇ, ਗੋਲ ਵੀ ਨੇ, ਐ ਨਹੀਂ ਵੀ ਜੂੜ ਜਿਹਾ ਵੱਢ ਨਹੀਂ ਹੈਗਾ, ਠੀਕ ਆ। ਕੁੱਲ ਮਿਲਾ ਕੇ ਜਿਵੇਂ ਪਹਿਲੀ ਵਾਰ ਬਣਾ ਰਹੇ ਮੈਨੂੰ ਤਾਂ ਲੱਗਦਾ ਬਹੁਤ ਵਧੀਆ ਰਿਹਾ। ਚਲੋ ਹੈਲਪ ਹੋ ਜਾਂਦੀ ਹੈ ਹਲਵਾਈ ਵੀ, ਭਾਈ ਗਰਮੀ ਹੈ, ਥੱਕ ਵੀ ਜਾਂਦੇ ਨੇ, ਸੇਕ ਲੱਗਦਾ, ਗਰਮੀ ਹੈ ਬਹੁਤ ਹੈ ਮੈਨੂੰ ਲੱਗਦਾ ਹੈ ਨਾ। ਕੰਮ ਕਰਨੇ ਕਿਹੜਾ ਸੌਖੇ ਅੱਜ ਕੱਲ੍ਹ, ਗਰਮੀ ਦਾ ਟਾਈਮ ਬਹੁਤ ਹੈਗਾ ਤੇ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਵਧੀਆ, ਚਲੋ ਦੇਖਦੇ ਹਾਂ ਬਾਬਾ ਜੀ ਕਰਨੇ ਕਿਰਪਾ, ਮੀਂਹ ਕਣੀ ਆ ਜੇ, ਮੌਸਮ ਠੰਡਾ ਹੋ ਜਾਊਗਾ। ਤੇ ਚੱਲੀ ਜਾ ਰਹੇ ਮਾਲ ਪੂੜੇ ਜੀ, ਬਣਨ ਲੱਗ ਰਹੇ ਨੇ ਜੋਰਾਂ ਤੇ। ਕੱਲ੍ਹ ਸ਼ਾਮ ਨੂੰ ਵੀ ਤਿਆਰ ਕਰੇ ਸੀਗੇ, ਕਿਉਂਕਿ ਬਹੁਤ ਵੱਡੀ ਗਿਣਤੀ ਸੰਗਤ ਪਹੁੰਚਦੀ ਹੈ, ਬਾਹਰੋਂ ਵੀ ਬਹੁਤ ਸੰਗਤ ਪਹੁੰਚਦੀ ਹੁੰਦੀ ਹੈ ਜੀ। ਲਓ ਜੀ, ਇੱਧਰ ਨਾਲ ਤੇਲ ਨਿਚੋੜਿਆ ਜਾ ਰਿਹਾ, ਉਹ ਤੇਲ ਬਹੁਤ ਹੁੰਦਾ ਇਹਨਾਂ 'ਚ, ਤੇਲ ਨਿਚੋੜ ਕੇ ਫਿਰ ਇੱਧਰ ਤਿਆਰ ਕਰਕੇ ਰੱਖੇ ਜਾਂਦੇ ਨੇ ਤੇ ਰੰਗ ਅੰਦਰ ਲੈ ਕੇ ਸੇਵਾਦਾਰ ਜਾਣਗੇ ਤੇ ਫਿਰ ਇਕੱਲਾ ਇਕੱਲਾ ਪੂੜਾ ਰੱਖਿਆ ਜਾਂਦਾ ਵੀ ਤਾਂ ਕਿ ਉਹਨੂੰ ਹਵਾ ਲੱਗ ਕੇ ਇਕੱਠੇ ਨਾ ਹੋਣ, ਉਹ ਸੁੱਕ ਜਾਣ ਮਾੜਾ, ਯਾਨੀ ਕਿ ਠੰਡੇ ਹੋ ਜਾਣ ਥੋੜ੍ਹੇ ਜਿਹੇ, ਕਿਉਂ ਠੰਡੇ ਹੀ ਖਾਧੇ ਜਾਂਦੇ ਨੇ, ਬਾਹਲੇ ਗਰਮ ਤੇ ਲੋਟ ਵੀ ਨਹੀਂ ਆਉਂਦੇ। ਬਾਕੀ ਤੁਰਤ ਤਾਂ ਤਿਆਰ ਨਹੀਂ ਹੁੰਦੇ, ਤਾਂ ਪਹਿਲੇ ਐਡਵਾਂਸ ਤਿਆਰ ਕਰਕੇ ਰੱਖਣੇ ਪੈਂਦੇ ਨੇ, ਇੰਨੀ ਸੰਗਤ ਨੂੰ ਇਕੱਠੇ ਤਾਂ ਆਪਾਂ ਛਕਾ ਨਹੀਂ ਸਕਦੇ, ਕਿਹੜਾ ਘਰ ਵਾਲਾ ਕੰਮ ਹੁੰਦਾ। ਲਓ ਜੀ, ਤੇਲ ਨਿਚੋੜਤਾ ਤੇ ਟਰੇ 'ਚ ਪਾ ਤੇ ਨੇ ਪੂੜੇ, ਤੇ ਨਾਲ ਹੀ ਪਿੱਛੇ ਚੱਲ ਰਹੀ ਬੋਰ ਲੱਗ ਰਿਹਾ ਆਪਣੇ ਵਾਧਾਂ 'ਚ, ਮੋਟਰ ਵਗੈਰਾ ਲਾਈ ਜਾ ਰਹੀ ਹੈ। ਸਰਪੰਚ ਸਾਹਿਬ ਉਰੇ ਪਹੁੰਚੇ ਹੋਏ ਨੇ ਤੇ ਇੱਧਰ ਬੀਬੀਆਂ ਕਰ ਰਹੀਆਂ ਲੰਗਰ ਤਿਆਰ, ਪ੍ਰਸ਼ਾਦੇ ਤਿਆਰ ਕਰਦੀਆਂ ਹੋਈਆਂ ਜਿਹੜੀਆਂ ਮਾਤਾਵਾਂ ਭੈਣਾਂ ਵਾਂ, ਬਹੁਤ ਸ਼ਰਧਾ ਨਾਲ ਸੇਵਾ ਕਰਦੇ ਨੇ ਸਾਰੇ ਇੱਥੇ, ਬਹੁਤ ਸ਼ਰਧਾ ਸਭ ਦੀ, ਬਹੁਤ ਸੰਗਤ ਪਹੁੰਚਦੀ ਹੈ ਸੇਵਾ ਕਰਨ। ਲਓ ਜੀ, ਚੱਲ ਰਿਹਾ ਕੰਮ ਲੰਗਰ ਦਾ, ਰੋਟੀ ਪ੍ਰਸ਼ਾਦੇ ਤਿਆਰ ਹੋ ਰਹੇ ਨੇ। ਬਹੁਤ ਸੇਵਾਦਾਰ ਪਹੁੰਚਦੇ ਨੇ, ਸਾਰੀ ਸੇਵਾ ਕਰਦੇ ਨੇ ਆ ਕੇ ਜਿੰਨੇ ਜੋਗੇ ਹੈਗੇ ਨੇ। ਲਓ ਜੀ, ਸਾਰੇ ਪਹੁੰਚੇ ਹੋਏ ਸੀਗੇ, ਬਹੁਤ ਵਧੀਆ ਚੱਲ ਰਹੀ ਹੈ ਸੇਵਾ। ਤਕਰੀਬਨ 9 ਵੱਜ ਚੁੱਕੇ ਨੇ ਤੇ ਇੱਧਰ ਜੀ ਧੂਣੇ ਤੇ ਮਾਈਆਂ ਭਜਨ ਗਾ ਰਹੀਆਂ ਨੇ, ਬਹੁਤ ਵਧੀਆ ਗੱਲਬਾਤ ਹੈ, ਭਜਨ ਗਾਏ ਜਾ ਰਹੇ ਨੇ। ਤੇ ਨਾਲ ਹੀ ਹੁਣ ਇਹ ਤੋਂ ਬਾਅਦ ਚੱਲੂਗਾ ਪ੍ਰੋਸੈਸ, ਹੁਣ ਭੋਗ ਲਗਾਇਆ ਜਾਊਗਾ ਜੀ। ਲਓ ਜੀ, ਸਾਗ ਤਿਆਰ ਹੋ ਚੁੱਕਿਆ ਹੈ, ਅੰਬਰ ਦੀ ਕੜ੍ਹੀ ਤਿਆਰ ਹੋ ਚੁੱਕੀ ਹੈ, ਖੀਰ ਤਿਆਰ ਹੋ ਚੁੱਕੀ ਹੈ, ਮਾਲ ਪੂੜੇ ਤਿਆਰ ਹੋ ਚੁੱਕੇ ਨੇ, ਸੁੱਕੀ ਸਬਜ਼ੀ ਪੇਠੇ ਦੀ ਤਿਆਰ ਹੋ ਚੁੱਕੀ ਹੈ। ਤੇ ਹੁਣ ਬਾਬਾ ਜੀ ਨੂੰ ਭੋਗ ਲਗਾਇਆ ਜਾਊਗਾ ਸਾਰੇ ਸਮਾਨ ਦਾ। ਭੋਗ ਲਗਾ ਕੇ ਫਿਰ ਉਹ ਤੋਂ ਬਾਅਦ ਅਰਦਾਸ ਬੇਨਤੀ।
ਜੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਅਰਦਾਸ ਬੇਨਤੀ ਹੋਊਗੀ ਤੇ ਫਿਰ ਲੰਗਰ ਚਲਾਇਆ ਜਾਊਗਾ। ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ, ਬਣੇ ਰਹੋ। ਲਓ ਜੀ, ਸਾਰਾ ਪ੍ਰਸ਼ਾਦ ਜਿੰਨੇ ਆਈਟਮ ਤਿਆਰ ਕੀਤੀਆਂ ਗਈਆਂ ਨੇ, ਸਾਰਿਆਂ ਦਾ ਭੋਗ ਲਗਾਇਆ ਜਾਊਗਾ। ਤਿਆਰ ਹੋ ਰਹੀਆਂ ਨੇ ਸਾਰੀਆਂ ਆਈਟਮਾਂ। ਲਓ ਜੀ, ਸੇਵਾਦਾਰ ਭੋਗ ਲਾਉਣ ਦੀ ਤਿਆਰੀ ਕਰਦੇ ਹੋਏ ਤੇ ਭੋਗ ਲਾਉਣ ਚਲੇ ਗਏ ਨੇ ਜੀ। ਤੇ ਬੱਚਿਆਂ ਨੂੰ ਹੋ ਰਿਹਾ ਵੀ ਚਲੋ ਲੰਗਰ ਚੱਲੇ, ਬੱਚੇ ਹੱਸ ਖੇਡਣਾ ਹੁੰਦਾ ਹੀ। ਚਲੋ ਸੰਗਤ ਦੇਖੋ ਜੀ, ਬਹੁਤ ਆਉਣੀ ਸਟਾਰਟ ਹੋ ਚੁੱਕੀ ਹੈ। ਤਕਰੀਬਨ 9:30 ਦਾ ਟਾਈਮ ਹੋ ਚੁੱਕਿਆ ਹੈ। ਬਸ ਭੋਗ ਦੀ ਤਿਆਰੀ ਹੋਣ ਲੱਗ ਗਈ ਹੈ ਜੀ, ਭੋਗ ਪਊਗਾ। ਲਓ ਜੀ, ਭੋਗ ਪੈਣੇ ਸਟਾਰਟ ਹੋ ਚੁੱਕੇ ਨੇ। ਅੰਦਰ ਦਰਬਾਰ ਸਾਹਿਬ 'ਚ ਆਪਾਂ ਪਹੁੰਚੇ ਹੋਏ ਹਾਂ, ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਭੋਗ ਪੈਣੇ ਸਟਾਰਟ ਹੋ ਚੁੱਕੇ ਨੇ, ਸੇਵਾਦਾਰ ਪਹੁੰਚੇ ਹੋਏ ਨੇ, ਸੰਗਤ ਬਹੁਤ ਪਹੁੰਚ ਰਹੀ ਹੈ, ਹਜੇ ਆਈ ਜਾਂਦੀ ਹੈ ਸੰਗਤ। ਕਿਉਂ ਪਤਾ ਹੀ ਹੁੰਦਾ 10 ਕੁ ਵਜੇ ਭੋਗ ਪੈਂਦਾ, ਤਾਂ ਕਿ ਸੰਗਤ ਥੋੜ੍ਹੀ ਟਾਈਮ ਤੇ ਆਉਂਦੀ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹਰ ਇੱਕ ਅਗਲਾ ਕਹਿੰਦਾ ਮੈਂ ਬਿਜ਼ੀ ਹਾਂ, ਕੰਮ ਕਰਦੇ ਟਾਈਮ ਨੇ ਸਭ ਲਈ ਚਲੋ ਔਖਾ ਹੀ ਹੁੰਦਾ, ਹਰੇਕ ਹੀ ਟਾਈਮ ਤੇ ਪਹੁੰਚਦਾ, ਇਹੀ ਗੱਲ ਨਹੀਂ। ਲਓ ਜੀ, ਮੱਥਾ ਟੇਕ ਰਹੀ ਹੈ ਸੰਗਤ ਤੇ ਭੋਗ ਪੈਣੇ ਸਟਾਰਟ ਹੋ ਚੁੱਕੇ ਨੇ। ਤੁਹਾਨੂੰ ਸਾਰਾ ਦਿਖਾਵਾਂਗੇ, ਬਣੇ ਰਹੋ ਆਪਣੇ ਬਲੌਗ ਨਾਲ ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਬਾਬਾ ਜੀ ਪਹੁੰਚੇ ਹੋਏ ਨੇ, ਜੋ ਕਿ ਦੁਬਾਰਾ ਕਥਾ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਛੋਟੇ ਬੱਚੇ, ਯਾਨੀ ਕਿ ਬਾਬਾ ਜੀ ਪਹੁੰਚੇ ਹੋਏ ਨੇ, ਛੋਟੇ ਛੋਟੇ ਜਟਾਧਾਰੀ। ਤੇ ਚੱਲੀ ਜਾ ਰਿਹਾ ਜੀ ਕੰਮ, ਸੇਵਾਦਾਰ ਨਾਲ ਹੀ ਮਾਇਆ ਇਕੱਠੀ ਕਰੀ ਜਾ ਰਹੇ। ਚਲੋ ਹੁੰਦਾ ਹੀ ਆ, ਸੈਟਿੰਗ ਹੋ ਜਾਂਦੀ ਸਾਰੀ, ਨਾਲ ਨਾਲ ਹੋਈ ਜਾਂਦਾ ਕੰਮ ਸਮਾਪਤ ਸਾਰੇ। ਤੇ ਲਓ ਜੀ, ਤਿਆਰੀਆਂ ਹੋ ਚੁੱਕੀਆਂ ਨੇ ਤਕਰੀਬਨ, ਸੇਵਾਦਾਰਾਂ ਵੱਲੋਂ ਸਾਰਾ ਸਮਾਨ ਤਿਆਰ ਹੋ ਚੁੱਕਿਆ ਹੈ, ਲੰਗਰ ਤਿਆਰ ਹੋ ਚੁੱਕੇ ਨੇ ਜੀ। ਸਫਾਈ ਆਪਣਾ ਸਾਰਾ ਸਮਾਨ ਪਾ ਲਿਆ, ਭਾਂਡੇ ਵਗੈਰਾ ਤਿਆਰ ਕਰ ਲਏ ਸਾਰੇ, ਬਾਲਟੀਆਂ ਬੂਲਟੀਆਂ ਸਮਾਨ ਪਾਉਣਾ ਸਟਾਰਟ ਕਰ ਚੁੱਕੇ ਨੇ। ਦੇਖੋ, ਸਾਰਾ ਸਮਾਨ ਤਿਆਰ ਹੋ ਚੁੱਕਿਆ ਜੀ, ਰੈਡੀ ਹੈ ਲੰਗਰ ਸਾਰਾ। ਸੇਵਾਦਾਰ ਭਾਂਡੇ ਅੰਦਰੋਂ ਸਾਫ਼ ਸਫਾਈ ਹੋ ਰਹੀ ਹੈ ਭਾਂਡਿਆਂ ਦੀ, ਨਾਲ ਦੇ ਨਾਲ ਕੱਪੜਾ ਮਾਰਿਆ ਜਾ ਰਿਹਾ, ਇੱਕ ਭਾਂਡੇ ਧੋ ਕੇ ਆ ਰਹੇ ਨੇ, ਕਿਉਂ ਗਿੱਲੇ ਥੋੜ੍ਹਾ ਔਖਾ ਹੋ ਜਾਂਦਾ ਖਾਣਾ ਪੀਣ ਦਾ। ਇੱਧਰ ਨਾਲ ਦੇ ਚੱਲੀ ਜਾਂਦਾ ਖੀਰ ਦਾ ਦੂਜਾ ਕੜਾਹਾ ਸਟਾਰਟ ਹੋ ਚੁੱਕਿਆ। ਆਟਾ ਗੁੰਨੇ ਜਾ ਰਿਹਾ, ਨਾਲ ਦੇ ਆਟਾ ਬੀਬੀਆਂ ਗੁੰਨ ਰਹੀਆਂ ਨੇ। ਉੱਧਰ ਲੰਗਰ ਬਾਦਸ਼ਾਹ ਲੰਗਰ ਵੰਡ ਰਿਹਾ। ਖੀਰ ਦਾ ਦੂਜਾ ਕੜਾਹਾ ਚੱਲ ਰਿਹਾ ਜੀ ਕੰਮ ਪੂਰੇ ਜ਼ੋਰਾਂ ਤੇ। ਸੇਵਾਦਾਰ ਭਾਂਡਿਆਂ ਤੇ ਲੱਗੇ ਹੋਏ ਨੇ, ਪੂਰੀ ਸੇਵਾ ਕਰ ਰਹੇ ਨੇ ਸਾਰੇ। ਪਿਆਰੀ ਹੋਰੀ ਭਰਾ ਆਪਣੇ, ਬੇਲੂ ਮੈਂਬਰ ਹੋਰੀ, ਸੋਨੀ ਫੌਜੀ ਤੇ ਜਿੰਨੇ ਵੀ ਸੇਵਾਦਾਰ ਸਾਰੇ ਪਹੁੰਚੇ ਹੋਏ ਨੇ। ਦੇਖੋ, ਭਾਂਡਿਆਂ ਦੀ ਸੇਵਾ ਕਰ ਰਹੇ ਨੇ ਸਾਰੇ, ਜਿੰਨੇ ਜੋਗਾ ਹੈ ਕੀ ਕਰਦਾ। ਤੇ ਬੀਬੀਆਂ ਭਾਂਡੇ ਧੋ ਰਹੀਆਂ ਨੇ ਜੀ ਨਾਲ ਲੱਗ ਕੇ, ਬਹੁਤ ਵਧੀਆ। ਤੇ ਸੰਗਤ ਆਈ ਜਾ ਰਹੀ ਹੈ, ਦੇਖੋ ਇਕੱਠ ਹੋਣਾ ਸਟਾਰਟ ਹੋ ਚੁੱਕਿਆ ਪੂਰਾ। ਸੰਗਤ ਪਹੁੰਚ ਰਹੀ ਹੈ, ਬੱਚੇ ਦੇਖੋ ਸਾਰੇ ਖੜੇ ਨੇ, ਮੁੰਡੇ ਖੁੰਡੇ ਖੜੇ, ਮੈਂਬਰ ਹੋਰੀ, ਬਿੰਦੀ ਤੇ ਭਰਾ ਬੂਟਾ, ਧਰਮਾ, ਬਾਬਾ ਰਾਮ ਮੁਨੀ ਜੀ ਨਾਲ ਵੇਦ ਪ੍ਰਕਾਸ਼ ਜੀ ਤੇ ਬੀਬੀਆਂ ਬੈਠੀਆਂ ਨੇ। ਦੇਖੋ, ਸੰਗਤ ਆਉਣੀ ਸਟਾਰਟ ਹੋ ਚੁੱਕੀ ਹੈ, ਭੋਗ ਪੈਣੇ ਸਟਾਰਟ ਹੋ ਚੁੱਕੇ ਨੇ।
ਦੇਖ ਹੀ ਰਹੇ ਹੋ ਤੁਸੀਂ। ਲਓ ਜੀ, ਮਹਾਂਪੁਰਖ ਪਹੁੰਚ ਚੁੱਕੇ ਨੇ। ਬਾਬਾ ਜੀ ਪਹੁੰਚੇ, ਬਾਬਾ ਰਾਮ ਮੁਨੀ ਜੀ ਦਾ ਸਵਾਗਤ ਕਰਦੇ ਹੋਏ, ਸਾਰੇ ਮੱਥਾ ਟੇਕਦੇ ਹੋਏ ਬਾਬਾ ਜੀ ਨੂੰ। ਲਓ ਜੀ, ਕਰੋ ਦਰਸ਼ਨ ਸਾਰੇ ਤੇ ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਕਰੋ ਦਰਸ਼ਨ ਬਾਬਾ ਜੀ ਨੂੰ, ਜਾਣਗੇ ਦਰਬਾਰ ਸਾਹਿਬ ਵਿੱਚ ਟੇਕਣਗੇ ਮੱਥਾ। ਸਾਰੀ ਸੰਗਤ ਪਹੁੰਚ ਚੁੱਕੀ ਹੈ ਤੇ ਆਈ ਜਾਂਦੀ ਹੈ ਹਜੇ। ਲਓ ਜੀ, ਬਾਬਾ ਜੀ ਕਥਾ ਬਹੁਤ ਸੋਹਣੀ ਕਥਾ ਕਰਦੇ ਨੇ, ਆਏ ਸਾਲ ਹੀ ਆਉਂਦੇ ਨੇ ਇਹ, ਬਹੁਤ ਪਿਆਰੀ ਕਥਾ ਕਰਦੇ ਨੇ, ਬਹੁਤ ਵਧੀਆ ਸਮਝਾਉਂਦੇ ਨੇ, ਕਥਾ ਕਰ ਰਹੇ ਨੇ ਬਾਬਾ ਜੀ। ਨਾਮ ਵੈਸੇ ਮੈਂ ਭੁੱਲ ਗਿਆ, ਇਹਨਾਂ ਦੱਸਿਆ ਤਾਂ ਹੈਗਾ ਜੀ ਪਹਿਲਾਂ ਮੈਨੂੰ, ਪਿਛਲੀ ਵਾਰ ਮੈਂ ਲਾਈਵ ਕਰਿਆ ਸੀਗਾ, ਮੈਂ ਦਿਮਾਗ 'ਚੋਂ ਨਿਕਲਿਆ ਮੇਰੇ ਨਾਮ। ਬਾਬਾ ਜੀ ਦਾ ਬਹੁਤ ਸੋਹਣੀ ਕਥਾ ਕਰਦੇ ਨੇ ਵੈਸੇ, ਪਿਆਰੀ ਕਥਾ, ਆਵਾਜ਼ ਬਹੁਤ ਘੈਂਟ ਸੁਰੀਲੀ ਆ, ਬਹੁਤ ਘੈਂਟ ਤਰੀਕੇ ਨਾਲ ਗੱਲ ਸਮਝਾਉਂਦੇ ਨੇ, ਬਹੁਤ ਵਧੀਆ ਗੱਲਬਾਤ ਹੈ। ਸੰਗਤਾਂ ਨੂੰ ਜੁੜਨਾ ਚਾਹੀਦਾ ਇਹ ਗੱਲਾਂ ਨਾਲ, ਸੁਣਨੀਆਂ ਵੀ ਚਾਹੀਦੀਆਂ ਨੇ, ਹੈ ਨਾ, ਜ਼ਰੂਰੀ ਹੁੰਦਾ। ਕਥਾ ਚੱਲ ਰਹੀ ਹੈ ਜੀ ਬਾਬਾ ਜੀ ਦੀ ਤੇ ਸੰਗਤ ਪਹੁੰਚੀ ਹੋਈ ਸੁਣ ਰਹੀ ਹੈ ਕਥਾ। ਡਾਕਟਰ ਰਾਮ ਕੁਮਾਰ ਜੀ ਸਾਰੇ ਪਹੁੰਚੇ, ਡਾਕਟਰ ਚਰਨਜੀਤ ਜੀ ਸਾਰੇ ਪਹੁੰਚੇ ਹੋਏ ਨੇ, ਪਿੰਡ ਦੇ ਪਤਵੰਤੇ ਸੱਜਣ ਪਹੁੰਚੇ ਹੋਏ ਨੇ ਸਾਰੇ। ਤਕਰੀਬਨ ਬਹੁਤ ਸੰਗਤ ਪਹੁੰਚਦੀ ਹੈ। ਲਓ ਜੀ, ਅਰਦਾਸ ਬੇਨਤੀ, ਅਰਦਾਸ ਹੋਣੀ ਸਟਾਰਟ ਹੋ ਚੁੱਕੀ ਹੈ, ਸੰਗਤ ਖੜੀ ਹੋ ਚੁੱਕੀ ਹੈ ਸਾਰੀ, ਅਰਦਾਸ ਖੜੇ ਹੋ ਚੁੱਕੇ ਆਪਾਂ ਸਾਰੇ, ਹੁਣ ਦੇਖ ਹੀ ਰਹੇ ਹੋ। ਬਹੁਤ ਸੰਗਤ ਹੁਣ ਦੇਖ ਰਹੇ ਕਿੰਨਾ ਇਕੱਠ ਵੱਧ ਗਿਆ, ਦੇਖੋ ਅੱਗੇ ਅੱਗੇ ਹੋਰ ਵਧੀ ਜਾਣਾ, ਕਿਉਂਕਿ ਭੋਗ ਦੇ ਟਾਈਮ ਜਿੱਥੇ ਸਾਰੇ ਆਉਂਦੇ ਤੁਹਾਨੂੰ ਪਤਾ ਹੀ ਹੈ, ਚਲੋ ਹੋ ਜਾਂਦਾ। ਤੇ ਨਾਲੇ ਇਹ ਛੋਟਾ ਬੱਚਾ ਕਹਿੰਦਾ ਮੇਰੀ ਵੀਡੀਓ ਬਣਾਓ, ਮੈਂ ਰਹਿ ਗਿਆ, ਫਿਰ ਇਹਦੀ ਵੀਡੀਓ ਤਿਆਰ ਕਰੀ ਵਿੱਚ ਥੋੜ੍ਹੀ ਜਿਹੀ ਆਪਣੇ ਕਲਿੱਪ ਤਾਂ ਸਾਡੇ ਛੋਟਾ ਗਿੱਲ ਸਾਹਿਬ ਪਹੁੰਚਿਆ ਹੋਇਆ, ਸਾਰੇ ਬੱਚੇ ਪਹੁੰਚੇ ਹੋਏ ਨੇ, ਸੇਵਾਦਾਰ ਵਧੀਆ ਸੇਵਾ ਕਰਦੇ ਨੇ। ਦੇਖੋ ਅਰਦਾਸ ਹੋਣ ਲੱਗ ਰਹੀ ਹੈ ਜੀ, ਸਾਰੇ ਖੜੇ ਨੇ ਅਰਦਾਸ 'ਚ, ਅਰਦਾਸ ਹੋ ਚੁੱਕੀ ਹੈ, ਭੋਗ ਪੈ ਚੁੱਕੇ ਨੇ ਤੇ ਹੁਣ ਦੇਗ ਵਰਤਾਈ ਜਾਊਗੀ। ਤੇ ਨਾਲ ਹੀ ਸਾਡੇ ਜੀ ਭੁਪਿੰਦਰ ਸਿੰਘ ਸੋਹੀ ਸਾਹਿਬ, OSD ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਉਹ ਵੀ ਪਹੁੰਚੇ ਨੇ। ਇਹ ਵੀ ਹਰ ਇੱਕ ਸਮਾਗਮ 'ਤੇ ਪਹੁੰਚਦੇ ਨੇ ਪਿੰਡ ਦੇ 'ਚ। ਤੇ ਨਾਲ ਹੀ ਧੰਨਵਾਦ ਕਰਦੇ ਜੀ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਇਸ ਸਮਾਧ 'ਚ ਸ਼ੈੱਡ ਪਾਉਣ ਵਾਸਤੇ 5 ਲੱਖ ਰੁਪਈਆ ਦਿੱਤੀ ਹੈ ਗ੍ਰਾਂਟ ਜੀ। ਬਹੁਤ ਧੰਨਵਾਦ ਸਾਰੀ ਆਮ ਆਦਮੀ ਪਾਰਟੀ ਦਾ, ਹਰਪਾਲ ਸਿੰਘ ਚੀਮਾ ਜੀ ਦਾ, ਸੋਹੀ ਸਾਹਿਬ ਦਾ ਤੇ ਸਾਰੇ ਵਰਕਰਾਂ ਦਾ, ਜਿਨ੍ਹਾਂ ਨੇ ਭਾਈ ਚਲੋ ਖੇਚਲਾਂ ਕਰਕੇ ਸਮਾਧਾਂ ਲਈ ਸ਼ੈੱਡ ਪਾਉਣ ਵਾਸਤੇ 5 ਲੱਖ ਰੁਪਏ ਦੀ ਗ੍ਰਾਂਟ ਕਹਿੰਦੇ ਦਿੱਤੀ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਭ ਦਾ, ਸਾਰੇ ਪਿੰਡ ਵੱਲੋਂ ਧੰਨਵਾਦ ਕੀਤਾ ਜਾਂਦਾ। ਪਹੁੰਚ ਚੁੱਕੇ ਸੋਹੀ ਸਾਹਿਬ ਅੰਦਰ ਮੱਥਾ ਟੇਕਣਗੇ ਤੇ ਇਹਨਾਂ ਦਾ ਸਰੋਪਾ ਦੇ ਕੇ ਮਾਨ ਸਨਮਾਨ ਵੀ ਕੀਤਾ ਜਾਊਗਾ। ਬਹੁਤ ਧੰਨਵਾਦ ਸੋਹੀ ਸਾਹਿਬ, ਹਰ ਇੱਕ ਹੀ ਪਿੰਡ ਦਾ ਕੋਈ ਵੀ ਧਰਮ ਸਮਾਗਮ ਹੁੰਦਾ, ਹਰ ਇੱਕ 'ਚ ਪਹੁੰਚਦੇ ਨੇ ਤੇ ਜਿੰਨੇ ਜੋਗੇ ਹੁੰਦੇ ਨੇ ਬਾਈ ਦੇ ਕੇ ਜਾਂਦੇ ਨੇ। ਧੰਨਵਾਦ ਆ ਮੰਤਰੀ ਸਾਹਿਬ ਦਾ, ਬਹੁਤ ਪਿੰਡ ਨੂੰ ਪੈਸਾ ਦਿੰਦੇ ਨੇ। ਸਾਡੇ ਨੂੰ ਵੀ ਪਹਿਲਾਂ ਵੀ ਬਹੁਤ ਪੈਸਾ ਆਇਆ, ਹੁਣ ਵੀ ਆਈ ਜਾ ਰਿਹਾ, ਚਲੋ ਅੱਗੇ ਵੀ ਆਉਂਦਾ ਰਹੂਗਾ, ਉਮੀਦ ਹੈ। ਬਹੁਤ ਵਧੀਆ ਸ਼ੁਕਰ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਲਓ ਜੀ, ਸਾਰੇ ਬੈਠੇ ਨੇ ਹੁਣ ਸੰਗਤ, ਭੋਗ ਪੈ ਚੁੱਕੇ ਨੇ। ਡਾਕਟਰ ਸਾਹਿਬ ਪੈਸਿਆਂ ਦੀ ਕਾਪੀ ਲੈ ਕੇ ਬੈਠੇ ਹੋਏ ਨੇ।
ਸਾਰਿਆਂ ਦਾ ਭਾਈ ਸੰਤ ਬਾਬਾ ਰਾਮ ਮੁਨੀ ਜੀ ਗੱਦੀ ਨਸ਼ੀਨ ਮਹਾਰਾਜ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਸੋ ਸਭ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਭਾਈ ਜੋ ਹਰਪਾਲ ਸਿੰਘ ਚੀਮਾ ਜੀ ਦੇ ਪੀਏ ਸਾਹਿਬ ਭੁਪਿੰਦਰ ਸਿੰਘ ਸੋਹੀ ਜੀ, ਉਹ ਵੀ ਹਰ ਸਮੇਂ ਹਾਜ਼ਰੀ ਲਾਉਂਦੇ ਨੇ ਕਣਕਵਾਲ ਦੇ ਪ੍ਰੋਗਰਾਮਾਂ ਦੇ ਵਿੱਚ, ਉਹਨਾਂ ਦਾ ਵੀ ਭਾਈ ਤਹਿ ਦਿਲੋਂ ਧੰਨਵਾਦ। ਸਮੂਹ ਗ੍ਰਾਮ ਪੰਚਾਇਤ ਸਰਪੰਚ ਯਾਦਵਿੰਦਰ ਸਿੰਘ ਜੀ, ਸਰਪੰਚ ਮਨਜੀਤ ਸਿੰਘ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੁਣ ਬਾਬਾ ਜੀ ਵੱਲੋਂ ਭਾਈ ਸਰੋਪਿਆਂ ਦੀ ਸੇਵਾ ਸਾਰੀ ਤੋਂ ਪਹੁੰਚੇ ਨੇ ਰਵਿੰਦਰ ਸਿੰਘ, ਉਹਨਾਂ ਦਾ ਵੀ ਧੰਨਵਾਦ। ਹੁਣ ਭਾਈ ਸਰੋਪੇ ਜੀ ਪਾਓ ਜੀ, ਬਾਬਾ ਜੀ ਤੁਸੀਂ ਪਾਇਆ ਕਰੋ। ਜੈਕਾਰਾ ਲਾਇਆ ਜਾਇਆ ਕਰੂਗਾ ਭਾਈ। ਬੋਲੇ ਸੋ ਨਿਹਾਲ। ਨਿਹਾਲ। ਚੇਅਰਮੈਨ ਸਾਹਿਬ ਨੇ ਭਾਈ ਸਰੋਪੇ ਦੀ ਸੇਵਾ ਕੀਤੀ ਗਈ ਹੈ। ਸੋਹੀ ਸਾਹਿਬ ਜੀ ਨੂੰ ਵੀ ਬੇਨਤੀ ਕਰਦੇ ਆ ਭਾਈ, ਉਹ ਵੀ ਸੰਤਾਂ ਤੋਂ ਭਾਈ ਆਸ਼ੀਰਵਾਦ ਲੈ ਕੇ ਜਾਣ। ਬੋਲੇ ਸੋ ਨਿਹਾਲ। ਯਾਦਵਿੰਦਰ ਸਿੰਘ ਚੀਮਾ ਸਾਹਿਬ, ਉਹਨਾਂ ਨੂੰ ਬੇਨਤੀ ਹੈ ਭਾਈ, ਉਹ ਵੀ ਬੋਲੇ ਸੋ ਨਿਹਾਲ। ਇੱਕ ਭਾਈ ਭੈਣਾਂ ਜੋ ਕੀਰਤਨ ਮੰਡਲੀ ਆਈਆਂ ਨੇ, ਉਹਨਾਂ ਸਾਰੀਆਂ ਨੂੰ ਸਾਂਝਾ ਸਰੋਪਾ ਦਿੱਤਾ ਜਾਊਗਾ। ਉਹਨਾਂ ਨੂੰ ਬੇਨਤੀ ਹੈ, ਉਹ ਭਾਈ ਕੀਰਤਨ ਮੰਡਲੀ ਦੇ ਵਿੱਚੋਂ ਇਨਵਰਟਰ ਦੀ ਸੇਵਾ, ਪਹਿਲਾਂ ਏਸੀ ਦੀ ਸੇਵਾ ਮੰਦਰ ਦੇ ਵਿੱਚ ਕਰਾਈ ਹੈ, ਉਹਨਾਂ ਦਾ ਬੜਾ ਧੰਨਵਾਦ। ਜੋ ਕੀਰਤਨ ਕਰਨਗੀਆਂ ਭੈਣਾਂ ਭਾਈ, ਉਹਨਾਂ ਨੂੰ ਵੀ ਸਰੋਪਾ ਪਾਇਆ ਜਾਊਗਾ ਬਾਬਾ ਜੀ ਵੱਲੋਂ। ਭੈਣ ਨੂੰ ਬੇਨਤੀ ਹੈ ਭਾਈ, ਉਹ ਸਾਰੀਆਂ ਭੈਣਾਂ ਖੜ ਜਾਣ ਤੇ ਇਹਨਾਂ ਨੇ ਭਾਈ ਇਨਵਰਟਰ ਦੀ ਸੇਵਾ ਕਰਾਈ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਭੈਣਾਂ ਦਾ, ਜੋ ਕੀਰਤਨ ਕਰਦੀਆਂ ਨੇ, ਉਹ ਵੀ ਕੀਰਤਨ ਕਰਨਗੀਆਂ ਭਾਈ। ਬੋਲੇ ਸੋ ਨਿਹਾਲ। ਆਮ ਆਦਮੀ ਜੀ, ਉਹਨਾਂ ਵੱਲੋਂ, ਹਰਪਾਲ ਸਿੰਘ ਚੀਮਾ ਮੰਤਰੀ ਜੀ ਵੱਲੋਂ ਇਸ ਸਥਾਨ ਤੇ ਭਾਈ 5 ਲੱਖ ਰੁਪਏ ਦੀ ਗ੍ਰਾਂਟ ਸ਼ੈੱਡ ਵਾਸਤੇ ਦਿੱਤੀ ਹੈ। ਉਹਨਾਂ ਦੇ ਭਾਈ ਤਜਿੰਦਰ ਸਿੰਘ ਸੋਹੀ ਜੀ, ਪੀਏ ਸਾਹਿਬ ਤੇ ਹੋਰ ਉਹਨਾਂ ਦੀ ਸਮੁੱਚੀ ਟੀਮ, ਗ੍ਰਾਮ ਪੰਚਾਇਤ ਤੇ ਸਾਰੇ ਆਮ ਆਦਮੀ ਦੇ ਵਲੰਟੀਅਰ, ਜਿਨ੍ਹਾਂ ਦਾ ਭਾਈ ਸਾਡੇ ਸਮੂਹ ਇਹ ਸਮਾਨ ਦੇ ਜਿੰਨੇ ਵੀ ਬੰਦੇ ਪਹੁੰਚੇ ਨੇ, ਉਹਨਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਖਾਸ ਧੰਨਵਾਦ ਬਾਬਾ ਰਾਮ ਮੁਨੀ ਜੀ ਗੱਦੀ ਨਸ਼ੀਨ, ਇਹਨਾਂ ਵੱਲੋਂ ਕੀਤਾ ਜਾਂਦਾ ਹੈ ਭਾਈ।
ਤੇ ਇੱਕ ਦੋ ਬੇਨਤੀਆਂ ਭਾਈ ਹੋਰ ਕਰਾਂਗੇ, ਸੋ ਬੇਨਤੀ ਕਰਦੇ ਹਾਂ ਉਹਨਾਂ ਤੇ ਵੀ ਜ਼ਰੂਰ ਗੌਰ ਕਰਿਓ ਭਾਈ। ਇੱਕ ਬੇਨਤੀ ਕਰਦੇ ਹਾਂ ਅਸੀਂ ਭਾਈ ਇਹ ਸਾਰੇ ਨਗਰ ਵੱਲੋਂ ਭੈਣਾਂ ਨੂੰ, ਕਿਉਂਕਿ ਜਿਹੜਾ ਪਾਣੀ ਦਾ ਆਪਣਾ ਬਹੁਤ ਜ਼ਿਆਦਾ ਵੇਸਟ ਹੁੰਦਾ, ਪਾਣੀ ਨਾਲੀਆਂ ਦੇ ਵਿੱਚ ਜਾਂਦਾ ਭਾਈ, ਉਹਦੇ ਵਿੱਚ ਕਈ ਭੈਣਾਂ ਕੂੜਾ ਵੀ ਰੋੜ ਦਿੰਦੀਆਂ ਨੇ, ਉਹ ਨਾਲੇ ਬੰਦ ਹੋ ਜਾਂਦੇ ਨੇ, ਕਾਗਜ਼ਾਂ ਸਮਾਨ ਆਪਣਾ ਸਾਰਾ ਅੱਗੋਂ ਜਾ ਕੇ ਭਾਈ ਫਿਰ ਆਪਣੇ ਪਿੰਡ ਦਾ ਪਾਣੀ ਬਲੋਕ ਹੋ ਜਾਂਦਾ ਹੈ। ਸੋ ਭੈਣਾਂ ਨੂੰ ਬੇਨਤੀ ਹੈ ਵੀ ਭਾਈ ਤੁਸੀਂ ਇੱਕ ਤਾਂ ਵੱਡਾ ਲਿਫਾਫਾ ਲਾ ਕੇ ਰੱਖਣਾ ਹੈ, ਉਹਦੇ ਵਿੱਚ ਆਪਣੇ ਜਿੰਨੇ ਵੀ 10-15 ਲਿਫਾਫੇ ਡੇਲੀ ਘਰੇ ਆਉਂਦੇ ਨੇ, ਉਹਨਾਂ ਨੂੰ ਇੱਕ ਜਗ੍ਹਾ ਇਕੱਠੇ ਕਰ ਲਿਆ ਕਰੋ, ਕਿਸੇ ਸਬਜ਼ੀ ਵਾਲੇ ਨੂੰ, ਕਿਸੇ ਦੁਕਾਨ ਵਾਲੇ ਨੂੰ ਦੇ ਦਿਆ ਕਰੋ, ਜਾਂ ਭੱਠਾ ਦੇ ਵਿੱਚ ਭਾਈ ਅਗਨੀ ਬਾਲ ਕੇ ਉਹਨਾਂ ਨੂੰ ਅੱਗ ਲਾ ਦਿਆ ਕਰੋ। ਇੱਕ ਭੈਣਾਂ ਨੂੰ ਬੇਨਤੀ ਹੈ, ਜਿਹੜੀਆਂ ਭਾਈ ਆਪਣਾ ਸਾਰਾ ਕੂੜਾ ਕਰਕਟ ਅੱਗੇ ਆਪਾਂ ਰੂੜੀ ਤੇ ਡੇਗਦੇ ਸੀ, ਉਹ ਨਾਲੀਆਂ ਦੇ ਵਿੱਚ ਵਹਾ ਦਿੰਦੀਆਂ ਨੇ, ਉਹਨਾਂ ਨੂੰ ਵੀ ਸਰਪੰਚ ਸਾਹਿਬ ਨੇ ਸਪੈਸ਼ਲ ਬੇਨਤੀ ਕਰਾਈ ਹੈ ਵੀ ਭਾਈ ਉਹ ਆਪਣਾ ਤਾਂਸਲਿਆਂ ਦੇ ਵਿੱਚ ਭਰ ਕੇ ਰੱਖ ਲਿਆ ਕਰੋ, ਕਿਉਂਕਿ ਕੋਈ ਨਾ ਕੋਈ ਰੇਹੜੀ ਵਾਲਾ ਜੋ ਖੇਤ ਨੂੰ ਜਾਂਦੇ ਨੇ ਭਾਈ ਆਪਣਾ ਲੈ ਕੇ ਇਹ ਆਪਣਾ ਰੇਹ, ਰੂੜੀ ਦਾ ਰੇਹ, ਉਹਨਾਂ ਦੇ ਵਿੱਚ ਸਿੱਟ ਦਿਆ ਕਰੋ ਭਾਈ। ਸੋ ਬੇਨਤੀ ਹੈ, ਇੰਨੀਆਂ ਗੱਲਾਂ ਬੇਨਤੀਆਂ ਵੀ ਪ੍ਰਵਾਨ ਕਰਿਓ, ਕਿਉਂਕਿ ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਪਿੰਡ ਨੂੰ, ਘਰ ਨੂੰ ਸੋਹਣਾ ਰੱਖਣ ਦੀ ਔਰ ਆਪਣਾ ਭਾਈਚਾਰਕ ਏਕਤਾ ਮਜ਼ਬੂਤ ਕਰਨ ਦੀ। ਸੋ ਸਾਰੇ ਨਗਰ ਵਾਸੀਆਂ ਦਾ ਸੰਤ ਬਾਬਾ ਰਾਮ ਮੁਨੀ ਜੀ ਵੱਲੋਂ ਤੇ ਇੱਥੋਂ ਦੀ ਸਮੁੱਚੀ ਭਾਈ ਜੋ ਕਮੇਟੀ ਹੈ ਉਹਨਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ।
ਲਓ ਜੀ, ਪੰਗਤਾਂ ਲੱਗ ਚੁੱਕੀਆਂ ਨੇ ਤੇ ਲੰਗਰ ਸਟਾਰਟ ਹੋ ਚੁੱਕਿਆ ਜੀ। ਲੰਗਰ ਵਰਤਾਉਣਾ, ਸੇਵਾਦਾਰ ਲੰਗਰ ਵਰਤਾ ਰਹੇ ਨੇ ਸਾਰੇ। ਇਕੱਠ ਕੇਰਾਂ ਇਕੱਲਾ ਜ਼ਿਆਦਾ ਹੋ ਜਾਂਦਾ, ਤਾਂ ਕਰਕੇ ਅੱਧੇ ਅੱਧੇ ਕਰਕੇ ਲੰਗਰ ਛਕਾਉਣਾ ਪੈਂਦਾ। ਸੰਗਤਾਂ ਦੇ ਅੰਦਰ ਅੰਦਰ ਬੈਠੀ ਆ ਕੋਈ ਸਾਰੀ ਸੰਗਤ ਨੂੰ ਬੈਠਣ ਦੀ ਦਿੱਕਤ ਆਉਂਦੀ, ਥੋੜ੍ਹਾ ਜਗ੍ਹਾ ਦੀ ਪ੍ਰੋਬਲਮ ਹੋ ਜਾਂਦੀ ਹੈ। ਕੋਈ ਬੀਬੀਆਂ ਭੈਣਾਂ ਵੀ ਇਕੱਠੀਆਂ ਹੋ ਜਾਂਦੀਆਂ ਸਾਰੀਆਂ। ਫਿਰ ਪਹਿਲਾਂ ਵੀਰਾਂ ਨੂੰ ਲੰਗਰ ਛਕਾਇਆ ਜਾਂਦਾ ਬੰਦਿਆਂ ਨੂੰ, ਬਾਅਦ 'ਚ ਫਿਰ ਭੈਣਾਂ ਨੂੰ ਛਕਾਇਆ ਜਾਊਗਾ। ਤੇ ਇਕੱਠ ਬਹੁਤ ਹੋ ਜਾਂਦਾ ਜੀ, ਤੁਹਾਨੂੰ ਪਤਾ ਹੀ ਹੈ, ਫਿਰ ਭਾਂਡੇ ਦਾ ਵੀ ਦੇਖਣਾ ਪੈਂਦਾ, ਜਗ੍ਹਾ ਦੀ ਵੀ ਦਿੱਕਤ ਆ ਜਾਂਦੀ ਥੋੜ੍ਹੀ। ਚਲੋ ਸਾਰੇ ਸੇਵਾਦਾਰ ਬਹੁਤ ਸੋਹਣੀ ਸੇਵਾ ਕਰੀ ਹੈ ਤਿੰਨੇ ਦਿਨ ਸਾਰਿਆਂ ਨੇ। ਬਾਬਾ ਜੀ ਕਿਰਪਾ ਕਰਨ। ਸਾਰੇ ਇੱਥੇ ਆ ਕੇ ਬਹੁਤ ਸੇਵਾ ਕਰਦੇ ਨੇ ਜੀ, ਸਭ ਪਹੁੰਚਦੇ ਨੇ, ਬਹੁਤ ਰਲ ਮਿਲ ਕੇ ਸੇਵਾ ਚੱਲਦੀ ਹੈ, ਰਲ ਮਿਲ ਕੇ ਚਲੋ ਹੁੰਦੇ ਨੇ। ਬਾਬਾ ਜੀ ਕਿਰਪਾ ਕਰਨ ਸਭ ਤੇ। ਬਾਬਾ ਰਾਮ ਮੁਨੀ ਜੀ ਬਹੁਤ ਵਧੀਆ ਸੁਭਾਅ ਦੇ ਨੇ, ਸਾਰਿਆਂ ਨੂੰ ਜੋੜ ਕੇ ਰੱਖਦੇ ਨੇ, ਸਾਰੇ ਇੱਥੇ ਪਹੁੰਚਦੇ ਨੇ, ਬਹੁਤ ਵਧੀਆ ਨਿਮਰਤਾ ਵਾਲੇ ਸਾਧੂ ਸੰਤ ਨੇ। ਲਓ ਜੀ, ਬੀਬੀਆਂ ਆਪਦਾ ਵੇਟ ਕਰਦੀਆਂ ਹੋਈਆਂ, ਦੇਗ ਲੈ ਲਈ ਹੈ ਸਾਰਿਆਂ ਨੇ ਤੇ ਬੰਦੇ ਵੀਰ ਆਪਣੇ ਸਾਰੇ ਲੰਗਰ ਛਕਦੇ ਹੋਏ, ਬੀਬੀਆਂ ਛਕਾਇਆ ਜਾਊਗਾ। ਦੇਖ ਹੀ ਰਹੇ ਹੋ ਤੁਸੀਂ, ਇਕੱਠ ਬਹੁਤ ਹੈ ਜੀ। ਉਧਰ ਇਹ ਸੰਗਤ ਬਾਹਰੇ ਬੈਠੀ, ਇੱਧਰ ਬੈਠੀ ਹੈ, ਬੰਦੇ ਉਹ ਵੀ ਰੋਟੀ ਖਵਾਈ ਜਾਊ। ਤੇ ਇਹਤੋਂ ਬਾਅਦ ਜੀ ਭਜਨ ਮੰਡਲੀ, ਬੀਬੀਆਂ ਜਿਹੜੀਆਂ ਆਪਣਾ ਭਜਨ ਗਾਉਂਦੀਆਂ ਹੁੰਦੀਆਂ ਨੇ, ਉਹਨਾਂ ਵੱਲੋਂ ਭਜਨ ਗਾਏ ਜਾ ਰਹੇ ਨੇ। ਬਹੁਤ ਵਧੀਆ ਮੰਦਰ ਤੇ ਆਪਣਾ ਸਮਾਧਾਂ 'ਚ ਵੀ, ਮੰਦਰ 'ਚ ਵੀ ਬਹੁਤ ਸੋਹਣੇ ਭਜਨ ਗਾਉਂਦੀਆਂ ਨੇ। ਅਤੇ ਜੋ ਇਹਨਾਂ ਨੂੰ ਸਰਦ ਦਾ ਸਮਾਨ ਕੋਈ ਦਿੰਦਾ ਹੈ, ਇਹ ਤਕਰੀਬਨ ਮੰਦਰ 'ਚ ਪਹਿਲਾਂ ਏਸੀ ਲਵਾਇਆ ਸੀਗਾ, ਹੁਣ ਸਮਾਧਾਂ 'ਚ ਕਹਿੰਦੇ ਇਨਵਰਟਰ ਲਵਾਇਆ ਜੀ ਐਤਕੀ ਇਹਨਾਂ ਨੇ। ਬਹੁਤ ਧੰਨਵਾਦ ਹੈ। ਬਹੁਤ ਸੋਹਣਾ ਭਜਨ ਕਰਦੇ ਨੇ ਸਾਰੇ ਰਲ ਕੇ, ਨਾਲ ਬੱਚੇ ਵੀ ਨੇ ਦੇਖੋ। ਬਹੁਤ ਵਧੀਆ, ਚੰਗੀ ਗੱਲ ਹੈ, ਰੱਬ ਦਾ ਨਾਮ ਲੈਤਾ ਜਾਂਦਾ ਹੈ। ਕੋਈ ਵੀ ਕਿਸੇ ਦੇ ਘਰੇ ਕੋਈ ਪ੍ਰੋਗਰਾਮ ਕਰਾਉਂਦੇ ਨੇ, ਉੱਥੇ ਵੀ ਜਾ ਕੇ ਕੀਰਤਨ ਕਰਕੇ ਆਉਂਦੇ ਨੇ ਸਾਰੇ।
ਬਹੁਤ ਵਧੀਆ ਜੀ। ਤੇ ਲਓ ਜੀ, ਹੁਣ ਆਪਾਂ ਛਕਾਂਗੇ ਲੰਗਰ। ਇਹ ਅੱਜ ਸਾਰੀਆਂ ਆਈਟਮਾਂ ਤਿਆਰ ਕੀਤੀਆਂ ਗਈਆਂ ਜੀ, ਖੀਰ, ਅੰਬਰਤੀ ਤੇ ਪੇਠੇ ਸਬਜ਼ੀ, ਰੋਟੀ ਤੇ ਮਾਲ ਪੂੜੇ ਬਣਾਏ ਹੋਏ ਸੀਗੇ ਜੀ। ਲਓ ਜੀ, ਆਪਾਂ ਛਕ ਲਿਆ ਲੰਗਰ ਤੇ ਹੁਣ ਆਪਾਂ ਚੱਲਾਂਗੇ ਘਰਾਂ ਨੂੰ ਵਾਪਸ। ਹੁਣ ਦਿਖਾ ਰਹੇ ਸੰਗਤ ਹਜੇ ਵੀ ਆਈ ਜਾਂਦੀ ਆ, ਖਾ ਕੇ ਜਾਈ ਵੀ ਜਾਂਦੇ ਤੇ ਵਾਪਸ ਆਈ ਵੀ ਜਾਂਦੀ ਹੈ। ਬਹੁਤ ਇਕੱਠ ਹੁੰਦਾ, ਬਾਬਾ ਜੀ ਕਿਰਪਾ ਨਾਲ ਚੱਲਦਾ ਰਹੇ ਕੰਮ, ਚਲੋ ਚੰਗੀ ਗੱਲ ਹੈ। ਬਹੁਤ ਸੰਗਤ ਪਹੁੰਚਦੀ ਹੈ, ਪਹੁੰਚ ਵੀ ਰਹੀ ਹੈ, ਅੱਗੇ ਤੇ ਪਹੁੰਚਦੀ ਰਹੂਗੀ ਉਮੀਦ ਕਰਦੇ ਹਾਂ। ਤੇ ਲਓ ਜੀ, ਹੁਣ ਬਲੌਗ ਦੀ ਆਪਣੀ ਦੀ ਸਮਾਪਤੀ ਹੈ। ਅੱਜ ਆਪਾਂ ਪਹੁੰਚੇ ਬਾਬਾ ਜਗਦੀਸ਼ ਮੁਨੀ ਸਮਾਧ ਤੇ, ਜਿੱਥੇ ਕਿ ਬਾਬਾ ਜਗਦੀਸ਼ ਮੁਨੀ ਦੀ ਬਰਸੀ ਮਨਾਈ ਗਈ ਪਿੰਡ ਕਣਕਵਾਲ ਭੰਗੂਆਂ। ਬਹੁਤ ਸਰਧਾ ਨਾਲ ਸਾਰਾ ਪ੍ਰੋਗਰਾਮ ਹੋਇਆ, ਬਹੁਤ ਸਰਧਾ ਸਾਰੇ ਪਿੰਡ ਦੀ ਆ, ਬਹੁਤ ਵਧੀਆ ਰਿਹਾ। ਆਪਣਾ ਬਲੌਗ ਕਿਵੇਂ ਲੱਗਿਆ ਦੱਸੋ ਕਮੈਂਟ ਕਰਕੇ, ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ।